ਦੱਸਣਾ ਚਾਹੁੰਦੇ ਆ ਸੈਂਟਰ ਦੀ ਮੋਦੀ ਸਰਕਾਰ ਨੂੰ ਤੇ ਪੰਜਾਬ ਦੀ ਭਗਵੰਤ ਮਾਨ ਸਰਕਾਰ ਨੂੰ ਕਿ ਨੌਜਵਾਨੀ ਤੇ ਜਿਹੜਾ ਵਾ ਬਹੁਤ ਵੱਡਾ ਹਮਲਾ ਜਿਹੜਾ ਤੁਸੀਂ ਕਰ ਰਹੇ ਜੇ ਜਿਹੜੇ ਸਾਡੇ ਕਿਸਾਨਾਂ ਮਜ਼ਦੂਰਾਂ ਦੇ ਮੁੱਦੇ ਆਮ ਲੋਕਾਂ ਦੇ ਉਹਨਾਂ ਨੂੰ ਤੁਸੀਂ ਜਿਹੜਾ ਵਾ ਪੜਕਾਉਣ ਕਰਕੇ ਲੋਕਾਂ ਦਾ ਧਿਆਨ ਡਿਵਰਟ ਕਰਨ ਦਾ ਕਰਕੇ ਜਿਹੜਾ ਵਾ ਤੁਸੀਂ ਇਹੋ ਜੇ ਕੰਮ ਜਿਹੜੇ ਕਰ ਰਹੇ ਜੇ ਨੌਜਵਾਨੀ ਤੇ ਹਮਲਾ ਵਾ ਜਿਸ ਤਰ੍ਹਾਂ ਆਪਾਂ ਗੱਲ ਕਰ ਲਈਏ ਭਾਨੇ ਸਿੱਧੂ ਦੀ ਕਿਉਂਕਿ ਉਹ ਵੀ ਇੱਕ ਨੌਜਵਾਨ ਆ ਬਿਨਾਂ ਕਸੂਰ ਤੋਂ ਜੇਲ੍ਹਾਂ ਦੇ ਵਿੱਚ ਉਹਨੂੰ ਛੁੱਟ ਦਿੱਤਾ ਗਿਆ ਅਸੀਂ ਸਖਤ ਸ਼ਬਦਾਂ ਦੇ ਵਿੱਚ ਭਗਵੰਤ ਮਾਨ ਸਰਕਾਰ ਦੀ ਜਿਹੜੀ ਨਖੇਦੀ ਕਰਦੇ ਆ ਆਟਾ ਪੁਤਲਾ ਜਿਹੜਾ ਵਾ ਫੂਕ ਰਹੇ ਆ ਲਾਓ ਜੀ ਲੋਕ ਏਕਤਾ ਜਿੰਦਾਬਾਦ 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 ਪੰਜਾਬ ਭਾਰਤ ਦੇ ਵਿੱਚ ਜਿਹੜਾ ਵਾ ਟੋਲ ਜਿਹੜੇ ਆ ਬੰਦ ਕੀਤੇ ਸੀ ਅਤੇ ਉਸਮਾ ਟੋਲ ਦੇ ਉੱਤੇ ਜਿਹੜੇ ਜਿੰਦਾਬਾਦ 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 ਭਗਵੰਤ ਮਾਨ ਸ਼ਕਤ ਦਾ ਗੋਦੀ ਮੁਰਦਾਬਾਦ ਜਿੰਦਾਬਾਦ ਮੁਰਦਾਬਾਦ ਕਮੇਟੀ ਪੰਜਾਬ ਅੱਜ ਜੋ ਅਸੀਂ ਭਾਜਪਾ ਤੇ ਆਰਐਸਐਸ ਦੇ ਜੋ ਗੁੰਡੇ ਆ ਜਿਨ੍ਹਾਂ ਨੇ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਪੰਜਾਬ ਦੀ ਸਟੇਜ ਦੇ ਉੱਤੇ 29 ਜਨਵਰੀ 2021 ਦੇ ਵਿੱਚ ਪ੍ਰਦੀਪ ਖਤਰੀ ਤੇ ਅਤੇ ਅਮਨ ਦਵਾਸ ਵੱਲੋਂ ਇਹਨਾਂ ਭਾਜਪਾ ਤੇ ਆਰਐਸਐਸ ਦੇ ਗੁੰਡਿਆਂ ਵੱਲੋਂ ਜਿਹੜਾ ਵਾ ਸਾਡੀਆਂ ਮਤਾਵਾਵਾਂ ਪੈਣਾ ਤੇ ਕਿਸਾਨਾਂ ਮਜ਼ਦੂਰਾਂ ਦੇ ਸ਼ਾਂਤਮਈ ਜਿਹੜੇ ਦਰਨਾ ਦੇ ਰਹੇ ਸੀ ਉਹਨਾਂ ਉੱਤੇ ਆਣ ਕੇ ਸ਼ਦਦ ਕਰਤਾ ਹਮਲਾ ਬੋਲਤਾ ਕਿਉਂਕਿ ਚਾਰ ਨਾਕੇ ਜਿਹੜੇ ਸਾਡੇ ਪੁਲਿਸ ਵਾਲੇ ਮੁਲਾਜ਼ਮ ਲਾ ਕੇ ਬੈਠੇ ਸੀ ਉਹਨਾਂ ਨਾਕਿਆਂ ਦੇ ਵਿੱਚੋਂ ਦੀਏ ਜਿਹੜੇ ਆ ਸਾਰੇ ਗੁੰਡਾਗਰੋਹ ਆ ਜਿਹੜਾ ਨੰਗੇ ਆਏ ਆ ਅਤੇ ਦਰਜਨਾਂ ਦੀ ਗਿਣਤੀ ਦੇ ਵਿੱਚ ਕਿਸਾਨਾਂ ਮਜ਼ਦੂਰਾਂ ਦੇ ਸਾਡੀਆਂ ਮਤਾਵਾ ਪੈਣਾ ਜਿਹੜੀ ਸ਼ਾਤਮਈ ਉਥੇ ਅੰਦੋਲਨ ਕਰ ਰਹੇ ਸੀ ਦਿੱਲੀ ਬਾਰਡਰ ਉੱਤੇ ਉਹਨਾਂ ਦੇ ਜਿਹੜੀਆਂ ਵਾ ਸੱਟਾ ਮਾਰ ਦਿੱਤੀਆਂ ਉਸ ਵਿਰੋਧ ਦੇ ਵਿੱਚ ਅੱਜ ਅਮਿਤ ਸ਼ਾ ਸਾਡੇ ਦੇਖਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਅਮਨ ਦਵਾਸ ਅਤੇ ਪ੍ਰਦੀਪ ਖੱਤਰੀ ਜੀ ਦਾ ਪੁਤਲਾ ਜਿਹੜਾ ਵਾ ਸੀ ਉਹ ਉਸਮਾ ਟੋਲ ਪਲਾਜੇ ਤੇ ਜਿਹੜਾ ਵਾ ਫੂਕ ਰਿਆ ਅੱਜ ਹਜ਼ਾਰਾਂ ਦੀ ਗਿਣਤੀ ਦੇ ਵਿੱਚ 50 ਭਰ ਦੇ ਵਿੱਚ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਵੱਲੋਂ ਪੁਤਲੇ ਜਿਹੜੇ ਆ ਉਹ ਫੂਕੇ ਜਾਣਗੇ ਅਤੇ ਦੱਸਣਾ ਚਾਹੁੰਦੇ ਆ ਸੈਂਟਰ ਦੀ ਮੋਦੀ ਸਰਕਾਰ ਨੂੰ ਤੇ ਪੰਜਾਬ ਦੀ ਭਗਵੰਤ ਮਾਨ ਸਰਕਾਰ ਨੂੰ ਕਿ ਆ ਰਹੇ ਆ ਫੇਰ 13 ਤਰੀਕ ਨੂੰ ਦਿੱਲੀ ਦੇ ਵਿੱਚ ਜੋ ਤੁਸੀਂ ਕਰ ਰਹੇ ਜੇ ਨੌਜਵਾਨੀ ਤੇ ਜਿਹੜਾ ਵਾ ਬਹੁਤ ਵੱਡਾ ਹਮਲਾ ਜਿਹੜਾ ਤੁਸੀਂ ਕਰ ਰਹੇ ਜੇ ਜਿਹੜੇ ਸਾਡੇ ਕਿਸਾਨਾਂ ਮਜ਼ਦੂਰਾਂ ਦੇ ਮੁੱਦੇ ਆਮ ਲੋਕਾਂ ਦੇ ਉਹਨਾਂ ਨੂੰ ਤੁਸੀਂ ਜਿਹੜਾ ਵਾ ਭੜਕਾਉਣ ਕਰਕੇ ਲੋਕਾਂ ਦਾ ਧਿਆਨ ਡਿਵਰਟ ਕਰਨ ਦਾ ਕਰਕੇ ਜਿਹੜਾ ਵਾ ਤੁਸੀਂ ਇਹੋ ਜੇ ਕੰਮ ਜਿਹੜੇ ਕਰ ਰਹੇ ਜੇ ਨੌਜਵਾਨੀ ਤੇ ਹਮਲਾ ਵਾ ਜਿਸ ਤਰ੍ਹਾਂ ਆਪਾਂ ਗੱਲ ਕਰਨ ਲੱਗੇ ਭਾਨੇ ਸਿੱਧੂ ਦੀ ਕਿਉਂਕਿ ਉਹ ਵੀ ਇੱਕ ਨੌਜਵਾਨ ਆ ਬਿਨਾਂ ਕਸੂਰ ਤੋਂ ਜੇਲ੍ਹਾਂ ਦੇ ਵਿੱਚ ਉਹਨੂੰ ਛੁੱਟ ਦਿੱਤਾ ਗਿਆ ਅਸੀਂ ਸਖਤ ਸ਼ਬਦਾਂ ਦੇ ਵਿੱਚ ਭਗਵੰਤ ਮਾਨ ਸਰਕਾਰ ਦੀ ਜਿਹੜੀ ਨਿਖੇਧੀ ਕਰਦੇ ਆ ਅਤੇ ਹੁਣ ਜਿਹੜਾ ਵਾ ਜਿਹੜੇ ਉਹ ਗੁੰਡੇ ਆ ਆਰਐਸ ਦੇ ਗੁੰਡੇ ਹੋਣ ਭਾਜਪਾ ਦੇ ਗੁੰਡੇ ਹੋਣ ਉਹਨਾਂ ਦਾ ਪੁੱਤਰਾ ਜਿਹੜਾ ਵਾ ਫੂਕ ਰਹੇ ਆ ਲਾਓ ਜੀ एकता जिंदाबाद एक किसान मजदूर संघर्ष कमेटी जिंदाबाद मोदी अबानी अडानी मुर्दाबाद एकता जिंदाबाद ਲੋਕਾਂ ਦਾ ਏਕਾ ਜਿੰਦਾਬਾਦ ਜਿੰਦਾਬਾਦ ਸ਼ਾਂਤ ਮਈ ਧਰਨਾ ਦੇ ਰਹੇ ਕਿਸਾਨਾਂ ਦੇ ਤਸ਼ੱਦਦ ਕਰਨ ਵਾਲੇ ਦਾ ਬੇੜਾ ਹੀ ਘਰਕ ਲੋਕ ਏਕਤਾ ਜਿੰਦਾਬਾਦ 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 ਸਰਕਾਰਾਂ ਤੋਂ ਨਾ ਚਾਹ ਕਰੋ ਆਪਣੀ ਰਾਖੀ ਦੀ ਕਰੋ ਤਿਆਰੀ ਲੋਕ ਏਕਤਾ ਜਿੰਦਾਬਾਦ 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 ਭਾਜਪਾ ਦੇ ਗੁੰਡੇ ਮਰਦਾਬਾਦ ਮਰਦਾਬਾਦ ਮਰਦਾ ਕਿਸਾਨਾਂ ਮਜ਼ਦੂਰਾਂ ਨੇ ਤਸ਼ੱਦਦ ਕਰਨ ਵਾਲੇ ਦਾ ਬੇੜਾ ਹੀ ਘਰਕ ਲੋਕ ਏਕਤਾ ਜਿੰਦਾਬਾਦ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਮਹਰਜਿੰਦਰ ਸਿੰਘ ਛਕਰੀ ਆਗੂ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਪੰਜਾਬ ਦੱਸਣਾ ਚਾਹੁੰਦੇ ਆ ਕਿ 10 ਜਨਵਰੀ 2024 ਨੂੰ ਜਿਹੜਾ ਉਸਮਾ ਟੋਲ ਪਲਾਇਆ ਤੇ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਵੱਲੋਂ ਧਰਨਾ ਦਿੱਤਾ ਗਿਆ ਸੀ ਜਿਹਦੇ ਵਿੱਚ ਬਹੁਤ ਸਾਡੀਆਂ ਅਹਿਮ ਮੰਗਾਂ ਸੀ ਜਿਹਦੇ ਵਿੱਚ ਚਤਾਲਿਆ ਵਾਲਾ ਜਿਹੜਾ ਸਰਵਿਸ ਰੋਡ ਬਣਾਉਣ ਦੀ ਗੱਲ ਨਾਲ ਜਿਹੜਾ ਵਾ ਉਸਮੇ ਵਾਲਾ ਕਟਵਾ ਉਹ ਜਿਹੜਾ ਪਿੰਡ ਨੂੰ ਕੱਟ ਦੇਣ ਦੀ ਗੱਲ ਸੀ ਨਾਲ ਜਿਹੜਾ ਦੁਗਲ ਵਾਲੇ ਵਾਲਾ ਮੋੜ ਆ ਉੱਤੇ ਕੱਟ ਦੇਣ ਦੀ ਗੱਲ ਸੀ ਨਾਲ ਬਾਥਰੂਮ ਨਾਲ ਜਿਹੜੀਆਂ ਰੋਡ ਦੇ ਉੱਤੇ ਲੇਟਾਂ ਇਹਨਾਂ ਨੂੰ ਚਾਲੂ ਕਰਨ ਦੀ ਮੰਗ ਸੀ ਅਤੇ ਨਾਲ ਜਿਹੜਾ ਵਾ ਪਿੰਡ ਰੂੜੇ ਹਸਲ ਦੇ ਵਿੱਚ ਜਿਹੜਾ ਪਰਚੇ ਕੀਤੇ ਗਏ ਸਾਡੇ ਕਿਸਾਨ ਮਜ਼ਦੂਰ ਆਗੂਆਂ ਤੇ ਜੋ ਕਿ ਬਿਲਕੁਲ ਨਜਾਇਜ਼ ਤਕੇशाही ਦੇ ਨਾਲ ਜਿਹੜਾ ਵਾ ਪਰਚੇ ਕੀਤੇ ਗਏ ਆ ਉਹਨਾਂ ਨੂੰ ਰੱਦ ਕਰਾਉਣ ਦੀ ਗੱਲ ਸੀ ਨਾਲ ਜਿਹੜਾ ਵਾ 21 ਸਤੰਬਰ ਨੂੰ ਜਿਹੜਾ ਅਸੀਂ ਦਿਲ ਆ ਚੰਡੀਗੜ੍ਹ ਦੀ ਕਾਲ ਦਿੱਤੀ ਸੀ ਤੇ ਪੁਲਿਸ ਪ੍ਰਸ਼ਾਸਨ ਵੱਲੋਂ ਜਿਹੜਾ ਵਾ ਸਾਡੇ ਕਿਸਾਨ ਆਗੂਆਂ ਦੀਆਂ ਕੰਧਾਂ ਟੱਪ ਕੇ ਉਹਨਾਂ ਨੂੰ ਘਰਾਂ ਦੇ ਵਿੱਚ ਨજરਬੰਦ ਕੀਤਾ ਗਿਆ ਉਸ ਦੇ ਵਿਰੋਧ ਦੇ ਵਿੱਚ ਅਸੀਂ ਪੰਜਾਬ ਭਰ ਦੇ ਵਿੱਚ ਜਿਹੜਾ ਵਾ ਟੋਲ ਜਿਹੜੇ ਆ ਬੰਦ ਕੀਤੇ ਸੀ ਅਤੇ ਉਸਮਾ ਟੋਲ ਦੇ ਉੱਤੇ ਜਿਹੜੇ ਸਾਡੇ ਅਗਵਾਈ ਕਰ ਰਹੇ ਆਗੂ ਸੀ ਉਹਨਾਂ ਦੇ ਨਾਮਜਦਗੀ ਪਰਚੇ ਨਾਲ ਸਾਡੀਆਂ ਮਤਾਵਾ ਪੈਣਾ ਤੇ ਕਿਸਾਨਾਂ ਵੀ ਦੂਰਾਂ ਤੇ 450 ਤੋਂ 500 ਅਣਪਛਾਤੇ ਆ ਤੇ ਜਿਹੜੇ ਇਹਨਾਂ ਪਰਚੇ ਕਰਤੇ ਇਹ ਸਾਰੀਆਂ ਮੰਗਾਂ ਨੂੰ ਲੈ ਕੇ ਅਸੀਂ 10 ਜਨਵਰੀ 2024 ਨੂੰ ਬੈਠੇ ਸੀ ਜਿਹਦੇ ਵਿੱਚ ਡੀਐਸਪੀ ਗੋਂਦਵਾਲ ਰਵੀ ਸ਼ੇਰ ਸਿੰਘ ਜੀ 43 ਥਾਣਾ ਦੇ ਐਸ ਐਚਓ ਕਬਲਜੀਤ ਰਾਏ ਜੀ ਅਤੇ ਚੌਕੀ ਇੰਚਾਰਜ ਨਿਸ਼ਾਰਾ ਪੰਨੂਆ ਜੀ ਨਾਲ ਜਿਹੜੇ ਆ ਸਾਡੇ ਤਹਿਸੀਲਦਾਰ ਮੈਡਮ ਸਾਡੇ ਭੈਣ ਜੀ ਰੋਬਨਜੀਤ ਕੌਰ ਜਿਨ੍ਹਾਂ ਨੇ ਮੌਕੇ ਤੇ ਵਿਸ਼ਵਾਸ ਦਿਵਾਇਆ ਕਿ ਇੱਕ ਹਫਤੇ ਦੇ ਅੰਦਰ ਜਿਹੜੀਆਂ ਲਾਈਟਾਂ ਜਗ ਜਾਣਗੀਆਂ ਇੱਕ ਹਫਤੇ ਦੇ ਅੰਦਰ ਜਿਹੜਾ ਵਾ ਬਾਥਰੂਮ ਚਾਲੂ ਹੋ ਜਾਣਗੇ ਅਤੇ ਜਿਹੜਾ ਵਾ ਅਸੀਂ ਜਨਵਰੀ ਦੇ ਵਿੱਚ ਚਤਾਲਿਆ ਵਾਲੇ ਰੋਡ ਦਾ ਕੰਮ ਚਾਲੂ ਕਰਕੇ ਤੇ ਜਿਹੜਾ ਵਾ ਅਸੀਂ 20 ਫਰਵਰੀ ਤੱਕ ਜਿਹੜਾ ਵਾ ਕੰਮ ਨੂੰ ਕੰਪਲੀਟ ਕਰ ਦਿਆਂਗੇ ਸੋ ਦੱਸਣਾ ਚਾਹੁੰਦੇ ਆ ਪ੍ਰਸ਼ਾਸਨ ਨੂੰ ਆ ਟੋਲ ਮੁਲਾਜ਼ਮਾਂ ਜਿਹੜੇ ਆ ਜਿੰਨੇ ਵੀ ਅਧਿਕਾਰੀਆਂ ਨੂੰ ਦੱਸਣਾ ਚਾਹੁੰਦੇ ਆ ਐਨਐਚਆਈ ਟੀਮ ਨੂੰ ਦੱਸਣਾ ਚਾਹੁੰਦੇ ਆ ਕਿ ਕਿਸੇ ਵੀ ਜਿਹੜੀਆਂ ਤੁਸੀਂ ਮੰਗਾ ਜਿਹੜੀਆਂ ਸਾਡੀਆਂ ਮੰਨੀਆਂ ਸੀ ਕੋਈ ਵੀ ਅਜੇ ਕੰਮ ਨਾ ਤਾਂ ਚਤਾਲੇ ਵਾਲਾ ਸ਼ੁਰੂ ਕੀਤਾ ਨਾ ਕੋਈ ਦੁਗਲ ਵਾਲੇ ਮੋੜ ਵਾਲਾ ਨਾ ਰੂੜੇ ਹਸਲ ਦੇ ਜਿਹੜੇ ਆ ਪਰਚੇ ਜਿਹੜੇ 30 ਤਰੀਕ ਤੱਕ ਰੱਦ ਕਰਨੇ ਸੀ ਨਾ ਉਹਦੇ ਉੱਤੇ ਕੋਈ ਗੱਲ ਆ ਦੱਸਣਾ ਚਾਹੁੰਦੇ ਆ ਕਿ ਕੱਲ ਨੂੰ ਸਾਡੀ ਜਿਹੜੀ ਆ 31 ਤਰੀਕ ਨੂੰ ਜ਼ਿਲ੍ਹਾ ਕੋਰ ਕਮੇਟੀ ਦੀ ਮੀਟਿੰਗ ਸਾਡੀ ਰੱਖੀ ਹੋਈ ਆ ਉਹਦੇ ਵਿੱਚ ਜਿਹੜਾ ਵਾ ਅਸੀਂ ਅਹਿਮ ਫੈਸਲੇ ਲਵਾਂਗੇ ਜੇ ਸਾਡੀਆਂ ਇਹ ਮੰਗਾ ਨਾ ਮੰਨੀਆਂ ਗਈਆਂ ਰੂੜੇ ਹਸਲ ਵਾਲੇ ਜਿਹੜੇ ਪਰਚੇ ਨਾ ਰੱਦ ਕੀਤੇ ਗਏ 30 ਤਰੀਕ ਤੱਕ ਜਾਂ ਸਾਡਾ ਜਿਹੜਾ ਵਾ ਕਿਉਂਕਿ ਅੱਜ ਕੱਲ ਨੂੰ 30 ਤਰੀਕ ਹੈ ਕੱਲ ਤੱਕ ਜਿਹੜਾ ਵਾ ਇਹਨਾਂ ਦਾ ਵਾਦਾ ਸੀ ਜਾਂ ਜਿਹੜਾ ਵਾ ਇੱਥੇ ਸਾਡੇ ਕਿਸਾਨਾਂ ਮਜ਼ਦੂਰਾਂ ਦੇ ਸਾਡੀਆਂ ਮਤਾਵਾਂ ਪੈਣਾ ਤੇ ਜਿਹੜੇ 450 ਤੋਂ 500 ਦੇ ਕਰੀਬ ਪਰਚੇ ਪਾਤੀ ਸੀ ਉਹ ਰੱਦ ਨਾ ਕੀਤੇ ਗਏ ਤੇ ਅਸੀਂ ਤਰੰਤ ਜਿਹੜਾ ਵਾ ਆਪਣੀ ਕੋਰ ਕਮੇਟੀ ਦੀ ਮੀਟਿੰਗ ਦੇ ਵਿੱਚ ਜਿਹੜਾ ਵਾ ਫੈਸਲਾ ਲਵਾਂਗੇ ਆਉਣ ਵਾਲੇ ਸਮੇਂ ਦੇ ਵਿੱਚ ਜਿਹੜਾ ਵਾ ਪੂਰਨ ਤੌਰ ਤੇ ਜਿਹੜਾ ਵਾ ਉਸਮਾ ਟੋਲ ਪਲਾਜ਼ਾ ਜਿਹੜਾ ਵਾ ਇਹ ਰੋਡ ਟ ਇਹਦੀ ਜ਼ਿੰਮੇਵਾਰੀ ਜਿਹੜੀ ਆ ਇਹ ਟੋਲ ਅਧਿਕਾਰੀਆਂ ਦੀ ਐਨਐਚ ਦੀ ਹੋਊਗੀ ਜਾਂ ਜਿਹੜਾ ਵਾ ਸਾਰੀ ਜ਼ਿੰਮੇਵਾਰੀ ਜਿਹੜੀ ਆ ਉਹ ਸਰਕਾਰ ਦਾ ਪ੍ਰਸ਼ਾਸਨ ਹੋਵੇ ਚਾਹੇ ਉਹ ਮਾਲ ਅਧਿਕਾਰੀ ਹੋਣ ਮਾਲ ਵਿਭਾਗ ਦੇ ਅਧਿਕਾਰੀ ਹੋਣ ਜਾਂ ਉਹ ਪੁਲਿਸ ਪ੍ਰਸ਼ਾਸਨ ਹੋਵੇ ਜਾਂ ਪੰਜਾਬ ਸਰਕਾਰ ਹੋਵੇ ਉਹਦੀ ਹੋਵੇਗੀ ਧੰਨਵਾਦ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ